Dave. ਵਿਵੇਕ ਜੀ ਨੇ ਬਹੁਤ ਮਿਹਨਤ ਕੀਤੀ ਹੈਗੀ ਹੈ ਔਰ ਵੱਡੀ ਗੱਲ ਹੈ ਕਿ ਵੱਖ-ਵੱਖ ਜਿਹੜੀ ਵਪਾਰਕ ਜਥੇ ਬੰਦੀਆਂ ਆ ਗਈ ਮੇਰਾ ਨਹੀਂ ਖਿਆਲ ਕੋਈ ਵਪਾਰਕ ਜਥੇ ਦੀ ਬੱਚ ਜਿਹੜੀ ਇੱਥੇ ਸ਼ਾਮਲ ਨਾ ਹੋਈ ਹੋਵੇ ਇੱਕ ਜਥੇ ਦੀ ਸ਼ਾਮਲ ਨਾ ਮਤਲਬ ਹਜ਼ਾਰਾਂ ਬੰਦਿਆਂ ਦਾ ਸ਼ਾਮਲ ਹੋਣਾ ਸੋ ਆਪਣੇ ਆਪਣੇ ਤਵਕੀ ਦੀ ਨਿਮੈਂਦਗੀ ਕਰਦੀ ਆ ਆਪਣੇ ਨੇ ਕਿਤੇ ਦੀ ਨਿਮੈਂਦਗੀ ਕਰਦੀ ਆ ਉਹ ਤੋਂ ਮੈਂ ਬਹੁਤ ਧਰਵਾਦੀ ਆ ਬਿੱਟੂ ਹੋਰਾਂ ਦੇ ਵਿਵੇਕ ਸਿੰਘ ਵਾਲਾਂ ਦੇ ਤੇ ਪ੍ਰਧਾਨ ਖਨੋੜਾ ਸਾਹਿਬ ਦੇ ਜਿਨ੍ਹਾਂ ਦੀ ਮਿਹਨਤ ਸਦਕਾ ਇਹ ਅੱਜ ਦਾ ਕੰਮ ਫੰਕਸ਼ਨ ਹੈ ਅੱਜ ਦਾ ਦਫ਼ਤਰ ਦਾ ਆਪਾਂ ਖੋਲਣ ਵਾਲੀ ਇਹ ਕਾਰਵਾਈ ਹੈਗੀ ਇਹ ਬੜੀ ਬੋਸਬਲ ਤਨਾਲ ਅੰਜਾਮ ਚੜੀ ਹੈਗੀ ਹੈ ਔਰ ਪੜਾਲੇ ਦਾ ਮੈਂ ਅਸੀਂ ਜੇ ਤੋ ਆਏ ਹੈਗੇ ਤਾਂ ਇਸ ਸਾਨੂੰ ਆ ਕੇ ਦੇਖ ਕੇ ਬੜਾ ਮਨੁਸੱਲੀ ਹੋਈ ਅੱਜ ਮਤਲਬ ਕਿ ਸਾਡੀ ਜਿਹੜੀ ਕੈਂਪੇਨ ਹੈ ਇਹਨਾਂ ਦੋਨਾਂ ਨੌਜਵਾਨਾਂ ਦੀ ਅਗਵਾਈ ਵਿੱਚ ਪ੍ਰਧਾਨ ਜੀ ਦੀ ਅਗਵਾਈ ਵਿੱਚ ਔਰ ਇਹ ਲਾਈਨ ਡਬਲ ਹੋਈ ਹੈ ਨਾ ਇਸ ਲਾਈਨ ਨਾਲ ਇਸ ਇਥੇ ਇੰਡਸਟਰੀ ਬਹੁਤ ਆਉਗੀ ਮੇਰੇ ਮੇਰਾ ਅੰਦਾਜ਼ਾ ਆਏਗਾ ਕਿਉਂਕਿ ਹੁਣ ਅੱਜ ਤੇ 6 ਮਹੀਨੇ ਨੂੰ ਦੇਖਿਓ ਇਸ ਲਾਈਨ ਤੇ 20 ਗੱਡੀਆਂ 15 ਗੱਡੀਆਂ ਨਵੀਆਂ ਚੱਲਣ ਵਾਲੀਆਂ ਹਿੰਦੁਸਤਾਨ ਦੇ ਕਿਸੇ ਕੋਨੇ ਤੇ ਦਵਲ ਲਾਈਨ ਹੈ ਨਾ ਬਿਜਲੀ ਚੱਲ ਗਈ ਹਿੰਦੁਸਤਾਨ ਦੇ ਕਿਸੇ ਕੋਨੇ ਤੁਸੀਂ ਨਾਬਿਓ ਜਾ ਸਕਦੇ ਹੋਣ ਇਹ ਟਰੈਕਟਰ ਦੇ ਸਾਹਮਣੇ ਤੁਹਾਡੇ ਸਾਹਮਣੇ ਪਹਿਲੇ 5 ਸਾਲ ਕੀਤੀ ਹੈਗੀ ਹੈ ਤੇ ਮਾਲਕ ਕਰਜਣ ਖੜ ਗਏ 81 ਸਾਲ ਦੇ ਪੰਨੀਤ ਕੋ 79 ਸਾਲ ਦੇ ਹੈਗੇ ਸੋ ਜੇ ਤੁਹਾਡੀ ਜਜ਼ਬਾ ਹੈਗਾ ਸੇ ਦੋਮਦਾਰ ਜੀ ਤੁਹਾਡਾ ਜਜ਼ਬਾ ਪਹਿਲਾ ਹੁੰਦਾ ਜੀ ਮੈਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਵਾਉਣਾ ਕਿ ਅਸੀਂ ਤਕੜੇ ਹੋ ਕੇ ਮੇਰੇ ਦੋਵੇਂ ਬਲਾਕ ਪ੍ਰਧਾਨ ਵਿਵੇਕ ਸਿੰਘ ਜੀ ਬਲਵਿੰਦਰ ਬਿੱਟੂ ਜੀ ਸਰਦਾਰ ਸਾਧੂ ਸਿੰਘ ਜੀ ਚਾਹੇ ਉਹ ਅੰਦਰ ਨੇ ਇਹ ਸਰਕਾਰ ਦੀਆਂ ਨੀਤੀਆਂ ਦੇ ਕਾਰਨ ਪਰ ਉਹ ਪੂਰੇ ਤਕੜੇ ਹੋ ਕੇ ਉਹਨਾਂ ਆਪਣੇ ਸਾਰੇ ਸਾਥੀਆਂ ਕਾਕਾ ਰਣਜੀਤ ਸਿੰਘ ਉਹ ਦੇਖੋ ਤੁਹਾਨੂੰ ਪਤਾ ਵੀ ਉਹ ਮਲੋ ਹਲਕੇ ਦੀ ਨਮਾਇੰਦਗੀ ਕਰ ਰਹੇ ਨੇ ਪਰ ਉਹਨਾਂ ਦਾ ਪਛੋਕੜ ਨਾਬੇ ਦਾ ਉਹ ਵੀ ਡੜ ਕੇ ਸਾਡਾ ਇੱਕੇ ਟੀਚਾ ਕਾਂਗਰਸ ਪਾਰਟੀ ਡਾਕਟਰ ਧਰਮਵੀਰ ਗਾਂਧੀ ਅਸੀਂ ਗਾਂਧੀ ਸਾਹਿਬ ਦੇ ਮਗਨ ਲੱਗੇ ਹੋਈਆਂ ਸਾਰੇ ਤਕੜੂ ਇੱਕੀ ਬੋਟ ਪਾ ਕੇ ਅਸੀਂ ਇਹਨਾਂ ਨੂੰ ਪੰਜ ਮੈਂ ਤਾਂ ਸਿਰਫ ਇਹੀ ਕਹਿਣਾ ਚਾਹਾਂਗਾ ਗਾਂਧੀ ਸਾਹਿਬ ਦਾ ਇੰਨਾ ਪਿਆਰ ਸਰਦਾਰ ਸਾਧੋ ਸਿੰਘ ਤਰਨਮ ਸੋ ਜਿਹਦਾ ਇੰਨਾ ਪਿਆਰ ਤੁਸੀਂ ਅੰਦਰ ਦੇਖ ਸਕਦੇ ਹੋ 1200 ਬੰਦਾ 1300 ਬੰਦੇ ਦਾ ਇਕੱਠਾ ਉਹਨਾਂ ਦੀ ਰਹਿਮਾਈ ਚ ਅਸੀਂ ਅੱਜ ਗਾਂਧੀ ਜੀ ਦਾ ਜਿਹੜਾ ਦਫਤਰ ਦਾ ਦੋ ਘਾਟਨ ਕਰ ਰਹੇ ਆ ਗਾਂਧੀ ਜੀ ਪ੍ਰਤੀ ਬਹੁਤ ਪਿਆਰ ਹੈ 90 ਹਲਕੇ ਸਾਡੇ ਵਿੱਚ ਆਏ ਉਮੀਦਵਾਰ ਡਾਕਟਰ ਗਾਂਧੀ ਦੀ ਬੜੀ ਖੁਸ਼ੀ ਹੈ ਬਹੁਤ ਹੀ ਇੱਕ ਵਧੀਆ ਇਮਾਨਦਾਰ ਨੇ ਪੇਸ਼ੇਵਰ ਜੋ ਡਾਕਟਰ ਨੇ ਵੈਸੇ ਹੀ ਬੜੀ ਮਾਨਵਤਾ ਦੀ ਸੇਵਾ ਕਰਦੇ ਨੇ ਤੇ ਲੋਕਾਂ ਨੂੰ ਬਹੁਤ ਵੱਡੀ ਇੱਕ ਉਮੀਦ ਹੈ ਕਿ ਡਾਕਟਰ ਸਾਹਿਬ ਜਿੱਤ ਕੇ ਸਾਡੇ ਇਸ ਹਲਕੇ ਦੇ ਪੂਰੀ ਤਰ੍ਹਾਂ ਵਿਕਾਸ ਕਰਾਉਣਗੇ ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ ਤੁਹਾਡੇ ਸਾਹਮਣੇ ਇਹ ਹੈ ਜੀ 25 ਮਹੀਨੇ ਹੋ ਗਏ 25000 ਬਣ ਗਿਆ ਇਹ ਤਾਂ ਗੱਲ ਹੀ ਨਹੀਂ ਕਰਦੇ ਥੋੜੇ ਦਿਨਾਂ ਬਾਅਦ ਬਿਆਨ ਦੇ ਦੇਣੇ ਅਸੀਂ ਦੇਾਂਗੇ ਮੈਂ ਉੱਥੇ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਸਾਡੀ ਸਰਕਾਰ ਬਣਨ ਤੇ ਰਾਹੁਲ ਗਾਂਧੀ ਜੀ ਔਰ ਸਾਡੇ ਪ੍ਰਧਾਨ ਮਲਕਰਜੂਨ ਖੜਗੇ ਜੀ ਨੇ ਜੋ 8500 ਰੁਪਈਆ ਲੇਡੀਜ਼ ਨੂੰ ਹਰ ਗਰੀਬ ਘਰ ਦੀ ਔਰਤ ਨੂੰ ਦੇਣ ਦਾ ਵਾਅਦਾ ਕੀਤਾ ਅਸੀਂ ਉਹ ਦੇਾਂਗੇ